ਪਿਛਲੇ ਛੱਬੀ ਦਿਨਾਂ ਦੇ ਵਿੱਚ ਤਿੰਨ ਕੌਮ ਦੇ ਜਥੇਦਾਰਾਂ ਨੂੰ ਬੇਇੱਜ਼ਤ ਕਰਕੇ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ। ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਪੰਥ ਦੇ ਅੰਦਰ ਜਿਹੜੇ ਉਤਾਰ ਚੜ੍ਹਾਵ ਚੱਲ ਰਹੇ ਨੇ, ਇਹ ਕਿਸ ਪਾਸੇ ਵੱਲ ਜਾਣਗੇ?
ਜਿਹੜੇ ਵੀ ਫੈਸਲੇ ਉੱਥੋਂ ਕੀਤੇ ਗਏ ਸੀਗੇ, ਉਹਨਾਂ ਤੇ ਅਮਲ ਨਹੀਂ ਕੀਤਾ ਗਿਆ। ਜੇ ਹੁਕਮਨਾਮਾ ਉੱਥੋਂ ਜਾਰੀ ਹੁੰਦਾ ਹੈ, ਉਹਦੀ ਤਮੀਲ ਨਹੀਂ ਹੁੰਦੀ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਕੋਈ ਵੁੱਕਤ, ਕੋਈ ਵੈਲਿਊ ਨਹੀਂ ਰਹਿ ਜਾਂਦੀ। ਇਤਿਹਾਸ ਵਿੱਚ ਅਜੇ ਤੱਕ ਕੋਈ ਇੱਦਾਂ ਦੀ ਐਗਜ਼ਾਮਪਲ ਹੀ ਨਹੀਂ ਮਿਲਦੀ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੋਵੇ ਔਰ ਉਹਦੀ ਤਮੀਲ ਨਾ ਕੀਤੀ ਗਈ ਹੋਵੇ।
ਹੂੰ ਹੂੰ
ਗਿਆਨੀ ਰਘਬੀਰ ਸਿੰਘ ਦੀ ਜਿਹੜੀ ਇਹ ਢਿੱਲ ਮੱਠ ਸੀ, ਇਹ ਵੀ ਬਹੁਤ ਜ਼ਿੰਮੇਵਾਰ ਹੈ।
ਹੂੰ
ਬਾਦਲ ਦਲ ਹੈ ਜਿਹਨੂੰ ਆਪਾਂ ਕਹੀਏ, ਇਹਨਾਂ ਨੇ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗਲਤ ਇਸਤੇਮਾਲ ਕੀਤਾ। ਇਹ ਇਹਨਾਂ ਦਾ ਅਕਾਲੀ ਦਲ ਦਾ ਰਿਕਾਰਡ ਹੈ, ਕੋਈ ਇਹਨਾਂ ਨੇ ਇੱਕ ਜਥੇ ਥੋੜ੍ਹੀ ਇੱਦਾਂ ਕੱਢਿਆ। ਅਕਾਲੀ ਦਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਕੋਈ ਹੈਸੀਅਤ ਨਹੀਂ। ਅਕਾਲ ਤਖਤ ਦਾ ਜਥੇਦਾਰ ਲਾਉਣ ਦਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਿਸਟਮ ਹੈ, ਉਹ ਬਿਲਕੁਲ ਗਲਤ ਹੈ।
ਅਕਾਲ ਤਖਤ ਦੇ ਜਥੇਦਾਰ ਦੀ ਜਿਹੜੀ ਵਾਗਡੋਰ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ 'ਚ ਹੈ।
ਇਹ ਉਹਨਾਂ ਝੂਠ ਬੋਲਿਆ ਉੱਥੇ ਜਾ ਕੇ। ਉੱਨੀ ਸੌ ਪੱਚੀ ਗੁਰਦੁਆਰਾ ਐਕਟ ਵਿੱਚ ਜਥੇਦਾਰ ਦਾ ਕਿਤੇ ਜ਼ਿਕਰ ਹੀ ਨਹੀਂ, ਤੇ ਜੇ ਦੇਖਿਆ ਜਾਵੇ ਤੇ ਅਸਲੀ ਜਥੇਦਾਰ ਤੇ ਭਾਈ ਜਗਤਾਰ ਸਿੰਘ ਹਵਾਰਾ ਹੈ, ਕਿਉਂਕਿ ਜਿਹੜਾ ਕੁਲਦੀਪ ਸਿੰਘ ਗੜਗੱਜ ਹੈ, ਉਹ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਬਹੁਤ ਕਲੋਜ਼ ਹੈ। ਕੁਲਦੀਪ ਸਿੰਘ ਗੜਗੱਜ ਨੂੰ ਬਾਦਲ ਦਲ ਨੇ ਕਿਸੇ ਖਾਸ ਪਰਪਸ ਵਾਸਤੇ ਲਾਇਆ ਹੈ। ਜਿਹੜਾ ਕੁਲਦੀਪ ਸਿੰਘ ਗੜਗੱਜ ਹੈ ਨਾ, ਉਹ ਮੈਂ ਕਹਾਂਗਾ ਕਿ ਵੀ ਇਹ ਨਹੀਂ ਹੈਗਾ ਕਿ ਵੀ ਬਹੁਤ ਕੁਆਲੀਫਾਈਡ ਤੇ ਬਹੁਤ ਯੋਗ ਹੈ ਇਸ ਪਦਵੀ ਵਾਸਤੇ ਵੀ ਇਹਨਾਂ ਨੂੰ ਕੋਈ ਜਥੇਦਾਰ ਹੀ ਨਹੀਂ ਮਿਲਿਆ।
ਹੂੰ
ਗੱਲ ਇਹ ਹੈ ਵੀ ਉਹਨੂੰ ਇੱਕ ਖਾਸ ਪਰਪਸ ਵਾਸਤੇ ਲਾਇਆ ਗਿਆ।
ਪਰ ਜਦੋਂ ਅਸੀਂ ਕੁਝ ਵੀਡੀਓਜ਼ ਵੇਖੀਆਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀਆਂ, ਲੇਟੈਸਟ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਦੇ ਵਿੱਚ ਉਹ ਬਾਦਲ ਪਰਿਵਾਰ ਤੇ ਤਿੱਖੇ ਨਿਸ਼ਾਨੇ ਸਾਧ ਰਹੇ ਨੇ।
ਉਹਨਾਂ ਨੂੰ ਇਹ ਜਿਹੜੀ ਪਦਵੀ ਹੈ ਨਾ, ਇਹਨੂੰ ਠੋਕਰ ਮਾਰ ਦੇਣੀ ਚਾਹੀਦੀ ਹੈ, ਇਹਨਾਂ ਬਿਲਕੁਲ ਐਕਸੈਪਟ ਨਹੀਂ ਕਰਨੀ ਚਾਹੀਦੀ।
ਹੂੰ ਸਿੱਖਾਂ ਦੀ ਆਵਾਜ਼ Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਚਿੰਤਾ ਦੇ ਵਿੱਚ ਪਾਉਣ ਵਾਲੀ ਵੀ ਹੈ, ਸੋਚਾਂ 'ਚ ਪਾਉਣ ਵਾਲੀ ਵੀ ਹੈ ਤੇ ਗੰਭੀਰ ਵੀ ਹੈ, ਕਿਉਂਕਿ ਮੁੱਦਾ ਪੰਥ ਦੇ ਨਾਲ ਜੁੜਿਆ ਹੋਇਆ ਹੈ। ਪਿਛਲੇ ਕੁਝ ਮਹੀਨਿਆਂ ਤੋਂ ਪੰਥ ਦੇ ਅੰਦਰ ਕਈ ਸਾਰੇ ਉਤਾਰ ਚੜ੍ਹਾਅ ਚੱਲ ਰਹੇ ਨੇ, ਜਾਂ ਇਹ ਕਹਿ ਲਈਏ ਕਿ ਪੰਥਕ ਸਿਆਸਤ ਦੇ ਵਿੱਚ, ਪੰਥਕ ਰਾਜਨੀਤੀ ਦੇ ਵਿੱਚ ਭੁਚਾਲ ਆਇਆ ਹੋਇਆ ਹੈ। ਪਿਛਲੇ ਛੱਬੀ ਦਿਨਾਂ ਦੇ ਵਿੱਚ ਤਿੰਨ ਕੌਮ ਦੇ ਜਥੇਦਾਰਾਂ ਨੂੰ ਬੇਇੱਜ਼ਤ ਕਰਕੇ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ। ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਦੋਵਾਂ ਦੇ ਅਹੁਦਿਆਂ ਤੋਂ ਫਾਰਗ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਕੁਝ ਹੋਇਆ, ਉਹ ਸਾਰੀ ਸੰਗਤ ਜਾਣਦੀ ਹੈ, ਸਾਰੇ ਦਰਸ਼ਕ ਜਾਣਦੇ ਨੇ।
ਇਹ ਵਰਤਾਰਾ ਲਗਾਤਾਰ ਵਾਪਰ ਰਿਹਾ ਹੈ। ਜਦੋਂ ਵੀ ਇੱਕ ਖਾਸ ਪਰਿਵਾਰ ਦੇ ਖਿਲਾਫ ਜਥੇਦਾਰਾਂ ਦੇ ਵੱਲੋਂ ਆਵਾਜ਼ ਚੱਕੀ ਜਾਂਦੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਮੈਂਬਰ ਦੇ ਵੱਲੋਂ ਆਵਾਜ਼ ਚੱਕੀ ਜਾਂਦੀ ਹੈ, ਤਾਂ ਉਸ ਦਾ ਹਸ਼ਰ ਬੇਇੱਜ਼ਤ ਕਰਕੇ ਉਸ ਨੂੰ ਕੱਢਿਆ ਜਾਂਦਾ ਹੈ ਜਾਂ ਫਿਰ ਬੇਇੱਜ਼ਤ ਕਰਕੇ ਉਸ ਨੂੰ ਮੀਡੀਆ 'ਚ ਉਛਾਲਿਆ ਜਾਂਦਾ ਹੈ। ਸੋ ਪੰਥ ਦੇ ਵਿੱਚ ਇਸ ਸਾਰੇ ਵਰਤਾਰੇ ਤੋਂ ਬਾਅਦ ਦੁਵਿਧਾ ਪੈਦਾ ਹੋਈ ਹੋਈ ਹੈ। ਸਿੱਖ ਸੰਗਤ ਕੀ ਕਰੇ ਹੁਣ? ਕਿਸ ਤਰ੍ਹਾਂ ਦੇ ਹਾਲਾਤ ਪੰਥਕ ਰਾਜਨੀਤੀ ਦੇ ਵਿੱਚ ਪੈਦਾ ਹੋ ਰਹੇ ਨੇ? ਪੰਥਕ ਰਾਜਨੀਤੀ ਦਾ ਭਵਿੱਖ ਕੀ ਰਹੇਗਾ? ਔਰ ਜਿਸ ਪਰਿਵਾਰ ਦਾ ਬਾਰ-ਬਾਰ ਨਾਮ ਲਿਆ ਜਾ ਰਿਹਾ ਹੈ, ਉਸ ਪਰਿਵਾਰ ਦਾ ਸਿਆਸੀ ਭਵਿੱਖ ਕੀ ਰਹੇਗਾ? ਅੱਜ ਅਸੀਂ ਇਸ ਮਸਲੇ ਦੇ ਉੱਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਆਰਪੀ ਸਿੰਘ ਨੇ, ਸਿੱਖ ਚਿੰਤਕ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆਰਪੀ ਸਿੰਘ ਜੀ, ਬਹੁਤ-ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਗਿਆਨੀ ਰਘਬੀਰ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆਨੀ ਸੁਲਤਾਨ ਸਿੰਘ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਜਥੇਦਾਰੀ ਤੋਂ ਲਾਂਭੇ ਕਰ ਦਿੱਤਾ ਗਿਆ ਹੈ। ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਥਾਪਿਆ ਗਿਆ ਤੇ ਸ੍ਰੀ ਅਨੰਦਪੁਰ ਸਾਹਿਬ ਦਾ ਜਥੇਦਾਰ ਬਣਾਇਆ ਗਿਆ। ਇਹ ਪਿਛਲੇ ਛੱਬੀ ਦਿਨਾਂ ਤੋਂ ਪੰਥ ਦੇ ਅੰਦਰ, ਖਾਸ ਤੌਰ ਤੇ ਜੇ ਕਹਿ ਲਈਏ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਪੰਥ ਦੇ ਅੰਦਰ ਜਿਹੜੇ ਉਤਾਰ ਚੜ੍ਹਾਵ ਚੱਲ ਰਹੇ ਨੇ, ਇਹ ਕਿਸ ਪਾਸੇ ਵੱਲ ਜਾਣਗੇ?
ਦੇਖੋ, ਦੋ ਦਸੰਬਰ ਤੋਂ ਬਾਅਦ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪਿਛਲੇ ਅਕਾਲੀ ਰਾਜ ਦੇ ਦੌਰਾਨ ਜੋ ਅਕਾਲੀ ਮਿਨਿਸਟਰ ਸੀ ਜਾਂ ਜੋ ਅਕਾਲੀ ਦਲ ਦੇ ਅਹੁਦੇਦਾਰ ਸੀ, ਉਹਨਾਂ ਵੱਲੋਂ ਜੋ ਵੀ ਗੁਨਾਹ ਕੀਤੇ ਗਏ ਸਨ, ਦੋ ਦਸੰਬਰ ਨੂੰ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ।
ਹੂੰ ਹੂੰ
ਪੇਸ਼ ਹੋ ਕੇ ਤੇ ਉਹਨਾਂ ਨੇ ਆਪਣੇ ਗੁਨਾਹ ਸਾਰੇ ਪੰਥ ਦੇ ਸਾਹਮਣੇ, ਅਕਾਲ ਤਖਤ ਦੇ ਸਾਹਮਣੇ, ਸਾਰੀ ਵਰਲਡ ਦੇ ਸਾਹਮਣੇ ਕਬੂਲ ਕੀਤੇ ਕੀਤੇ ਸੀ।
ਹੂੰ
ਉਹਦੇ ਵਿੱਚ ਸਭ ਤੋਂ ਜੋ ਮੇਨ ਗੱਲ ਸੀ, ਉਹ ਸੀਗੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਜੋ ਵੀ ਅਕਾਲੀ ਰਾਜ ਦੇ ਦੌਰਾਨ ਹੋਇਆ, ਜਿਹੜੇ ਉੱਥੇ ਸੌਦਾ ਸਾਧ ਦੀ ਮਾਫੀ ਦਾ ਮਸਲਾ ਸੀ ਜਾਂ ਜਿਹੜੇ ਸਿੰਘ ਸ਼ਹੀਦ ਹੋਏ ਸੀਗੇ
ਹੂੰ ਹੂੰ ਹੂੰ
ਉਹਨਾਂ ਦਾ ਮਸਲਾ ਸੀ ਜਾਂ ਹੋਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਸੀ, ਇਹ ਮਸਲਿਆਂ ਦੀ ਜਿਹੜੀ ਨੈਤਿਕ ਜ਼ਿੰਮੇਵਾਰੀ ਸੀ ਉਸ ਅਕਾਲੀ ਸਰਕਾਰ ਦੇ ਉੱਪਰ ਸੀ ਔਰ ਉਸ ਅਕਾਲੀ ਸਰਕਾਰ ਵਿੱਚ ਉਹ ਡਿਪਟੀ ਚੀਫ ਮਿਨਿਸਟਰ ਸੀ।
ਹੂੰ
ਦੋ ਦਸੰਬਰ ਨੂੰ ਇਹਨਾਂ ਸਾਰਿਆਂ ਮੰਤਰੀਆਂ ਨੇ, ਅਹੁਦੇਦਾਰਾਂ ਨੇ ਸਮੇਤ ਸੁਖਬੀਰ ਸਿੰਘ ਬਾਦਲ ਦੇ ਉੱਥੇ ਆਪਣੇ ਗੁਨਾਹ ਕਬੂਲ ਕੀਤੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹਨਾਂ ਨੂੰ ਤਨਖਾਹਾਂ ਲਗਾਈਆਂ ਗਈਆਂ।
ਹੂੰ
ਉਹ ਤਨਖਾਹਾਂ ਲਗਾਉਣ ਤੋਂ ਬਾਅਦ ਕਈ ਘਟਨਾਕ੍ਰਮ ਚੱਲੇ।
ਉਸ ਘਟਨਾਕ੍ਰਮ ਵਿੱਚ ਕਈ ਐਸੀ ਚੀਜ਼ਾਂ ਹੋਈਆਂ ਜਿਹੜੀਆਂ ਪਿੱਛੇ ਕਦੀ ਸਿੱਖ ਇਤਿਹਾਸ ਵਿੱਚ ਦੇਖਣ ਨੂੰ ਨਹੀਂ ਸੀ ਮਿਲੀਆਂ।
ਹੂੰ
ਜਿਵੇਂ ਫੋਰ ਐਗਜ਼ਾਮਪਲ, ਜਿਹੜੀ ਵੀ ਜਿਹੜੇ ਵੀ ਫੈਸਲੇ ਉੱਥੋਂ ਕੀਤੇ ਗਏ ਸੀਗੇ, ਉਹਨਾਂ ਤੇ ਅਮਲ ਨਹੀਂ ਕੀਤਾ ਗਿਆ।
ਹੂੰ
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਨਾ ਇੱਕ ਵੱਖਰੀ ਗੱਲ ਹੈ ਔਰ ਉਹਦੇ ਤੇ ਤਮੀਲ ਕਰਾਉਣੀ ਇੱਕ ਵੱਖਰੀ ਗੱਲ ਹੈ।
ਹੂੰ
ਜੇ ਹੁਕਮਨਾਮਾ ਉੱਥੋਂ ਜਾਰੀ ਹੁੰਦਾ ਹੈ, ਉਹਦੀ ਤਮੀਲ ਨਹੀਂ ਹੁੰਦੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਕੋਈ ਵੁੱਕਤ, ਕੋਈ ਵੈਲਿਊ ਨਹੀਂ ਰਹਿ ਜਾਂਦੀ।
ਹੂੰ
ਸੋ ਇਹ ਪਹਿਲੀ ਵਾਰੀ ਦੇਖਣ ਨੂੰ ਆਇਆ। ਇਹਦੀ ਸ਼ੁਰੂਆਤ ਕਿਵੇਂ ਹੋਈ ਕਿ ਉੱਥੋਂ ਪੰਜ ਸਿੰਘ ਸਾਹਿਬਾਨਾਂ ਨੇ ਇੱਕ ਫੈਸਲਾ ਕੀਤਾ ਕਿ ਪਿਛਲੇ ਸਮੇਂ ਵਿੱਚ ਜਿਹੜੇ ਇਹ ਗੁਨਾਹਗਾਰ ਨੇ, ਸੁਖਬੀਰ ਸਿੰਘ ਬਾਦਲ ਸਮੇਤ, ਇਹਨਾਂ ਨੇ ਜੋ ਗੁਨਾਹ ਕੀਤੇ ਨੇ, ਇਹਨਾਂ ਨੇ ਆਪਣਾ ਨੈਤਿਕ ਹੱਕ ਕੌਮ ਨੂੰ ਲੀਡ ਕਰਨ ਦਾ ਜਾਂ ਲੋਕਾਂ ਨੂੰ ਲੀਡ ਕਰਨ ਦਾ ਖੋ ਦਿੱਤਾ ਹੈ, ਖਤਮ ਕਰਤਾ।
ਹੂੰ ਹੂੰ ਹੂੰ
ਇਹਨਾਂ ਨੂੰ ਹੁਣ ਕੋਈ ਨੈਤਿਕ ਅਧਿਕਾਰ ਨਹੀਂ। ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ ਕਿ ਹੁਣ ਨਵੀਂ ਲੀਡਰਸ਼ਿਪ ਸਾਹਮਣੇ ਆਵੇ ਤੇ ਇਸ ਲੀਡਰਸ਼ਿਪ ਨੂੰ ਇੱਕ ਪਾਸੇ ਹੋ ਜਾਣਾ ਚਾਹੀਦਾ।
ਹੂੰ ਹੂੰ
ਦੂਜੀ ਗੱਲ ਉਹਨਾਂ ਨੇ ਇਹ ਕਹੀ ਕਿ ਵੀ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਕਿ ਵੀ ਇਹ ਕਮੇਟੀ ਨਵੇਂ ਤੌਰ ਤੇ ਭਰਤੀ ਕਰੇਗੀ, ਨਵੇਂ ਮੈਂਬਰ ਭਰਤੀ ਕਰੇਗੀ ਅਕਾਲੀ ਦਲ ਵਿੱਚ, ਔਰ ਉਹ ਮੈਂਬਰ ਭਰਤੀ ਹੋਣ ਤੋਂ ਬਾਅਦ ਡੈਲੀਗੇਟ ਜਿਹੜੇ ਬਣਨਗੇ, ਉਹ ਨਵੇਂ ਪ੍ਰਧਾਨ ਦੀ ਚੋਣ ਕਰਨਗੇ।
ਹੂੰ
ਇਹਦੇ ਵਾਸਤੇ ਵੀ ਉਹਨਾਂ ਨੂੰ ਇੱਕ ਸੀਮਤ ਸਮਾਂ ਦਿੱਤਾ ਗਿਆ।
ਹੂੰ
ਲੇਕਿਨ ਹੈਰਾਨਗੀ ਦੀ ਗੱਲ ਇਹ ਹੈ ਕਿ ਜਦੋਂ ਕਮੇਟੀ ਬਣਾਉਣ ਦੀ ਗੱਲ ਹੋਈ, ਕਮੇਟੀ ਦੇ ਕੰਮਕਾਜ ਸ਼ੁਰੂ ਕਰਨ ਦੀ ਗੱਲ ਹੋਈ, ਉਦੋਂ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਨੂੰ ਕੰਟੈਕਟ ਕਰਕੇ ਵੀਹ ਦਿਨ ਦੀ ਮੋਹਲਤ ਮੰਗ ਲਈ ਕਿ ਸਾਨੂੰ ਵੀਹ ਦਿਨ ਦਾ ਟਾਈਮ ਦਿੱਤਾ ਜਾਵੇ, ਕਿ ਜਦੋਂ ਕਿ ਇਹ ਚੀਜ਼ ਕਦੀ ਹੁੰਦੀ ਨਹੀਂ।
ਹੂੰ ਹੂੰ ਹੂੰ
ਜੇ ਮੰਨ ਲਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹਨਾਂ ਨੂੰ ਵੀਹ ਦਿਨ ਦੀ ਮੋਹਲਤ ਦੇਣੀ ਸੀ ਤੇ ਉਹਨਾਂ ਨੂੰ ਪੰਜ ਸਿੰਘ ਸਾਹਿਬਾਨਾਂ ਨਾਲ ਸਲਾਹ ਕਰਕੇ, ਮੀਟਿੰਗ ਕਰਕੇ, ਉਹਦੇ ਬਾਅਦ ਉਹ ਮੋਹਲਤ ਦੇਣੀ ਚਾਹੀਦੀ ਸੀ।
ਹੂੰ
ਉਹਨਾਂ ਨੇ ਆਪਣੇ ਤੌਰ ਤੇ ਹੀ ਇਹਨਾਂ ਨੂੰ ਉਹ ਮੋਹਲਤ ਦੇ ਦਿੱਤੀ। ਹੁਣ ਉੱਥੋਂ ਇਹ ਕੰਮ ਸਾਰਾ ਖਰਾਬ ਹੋਇਆ। ਜਦੋਂ ਇਹ ਮੋਹਲਤ ਮਿਲ ਗਈ ਉਹਨਾਂ ਨੂੰ, ਉਸ ਤੋਂ ਬਾਅਦ ਫਿਰ ਫਰਦਰ ਜਿਹੜੇ ਉਹਨਾਂ ਦੇ ਕਾਰਵਾਈ ਹੋਣੀ ਸੀ, ਹੁਕਮਨਾਮੇ ਤੇ ਕਾਰਵਾਈ ਹੋਣੀ ਸੀਗੀ, ਉਹਦਾ ਟਾਈਮ ਆਇਆ ਤੇ ਉਹਨਾਂ ਨੇ ਇਹ ਸਾਰੇ ਜੋ ਵੀ ਹੁਕਮਨਾਮੇ ਸੀ, ਉਹਨਾਂ ਦੀ ਉਲੰਘਣਾ ਕਰਨੀ ਸ਼ੁਰੂ ਕਰਤੀ।
ਹੂੰ
ਜਿਵੇਂ ਕਿ ਸੱਤ ਮੈਂਬਰੀ ਕਮੇਟੀ ਬਣਾਈ ਅਕਾਲ ਤਖਤ ਸਾਹਿਬ ਨੇ, ਇਹਨਾਂ ਨੇ ਕਮੇਟੀ ਆਪਣੀ ਬਣਾਤੀ, ਪੰਜ ਮੈਂਬਰੀ ਕਮੇਟੀ ਅਕਾਲੀ ਦਲ ਨੇ ਆਪਣੀ ਵੱਖਰੀ ਬਣਾਤੀ।
ਹੂੰ
ਉਹਨੂੰ ਇਹਨਾਂ ਨੇ ਇਗਨੋਰ ਕਰਤਾ ਜਿਹੜੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਸੀਗੀ।
ਹੂੰ
ਤੇ ਉਸ ਕਮੇਟੀ ਨੇ ਇਹਨਾਂ ਦੀ ਭਰਤੀ ਸ਼ੁਰੂ ਕਰ ਦਿੱਤੀ ਔਰ ਭਰਤੀ ਵੀ ਜਿਹੜੀ ਸੀਗੀ, ਉਹ ਜ਼ਿਆਦਾਤਰ ਭਰਤੀ ਫੇਕ ਸੀਗੀ, ਬੋਗਸ ਭਰਤੀ ਕਰਨੀ ਸ਼ੁਰੂ ਕਰ ਦਿੱਤੀ।
ਹੁਣ ਦੇਖੋ, ਇਹ ਇੱਕ ਬੜਾ ਸੀਰੀਅਸ ਮਸਲਾ ਹੈ, ਕਿਉਂਕਿ ਇਤਿਹਾਸ ਵਿੱਚ ਅਜੇ ਤੱਕ ਕੋਈ ਇਦਾਂ ਦੀ ਐਗਜ਼ਾਮਪਲ ਹੀ ਨਹੀਂ ਮਿਲਦੀ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੋਵੇ ਔਰ ਉਹਦੀ ਤਮੀਲ ਨਾ ਕੀਤੀ ਗਈ ਹੋਵੇ।
ਹੂੰ ਹੂੰ ਹੂੰ
ਇਹ ਪਹਿਲੀ ਵਾਰੀ ਸੀਗਾ ਜਦੋਂ ਕਿ ਇਸ ਤਰ੍ਹਾਂ ਦਾ ਭਾਣਾ ਉੱਥੇ ਵਰਤ ਰਿਹਾ ਸੀਗਾ।
ਹੂੰ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ।
ਇਸ ਤੋਂ ਪਹਿਲਾਂ ਕਦੀ ਵੀ ਨਹੀਂ ਹੋਇਆ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰੀ ਤਮੀਲ ਹੁੰਦੀ ਸੀ।
ਹੂੰ
ਅੱਛਾ, ਹੁਣ ਇੱਥੋਂ ਗੱਲ ਸ਼ੁਰੂ ਹੋ ਗਈ। ਜਦੋਂ ਗੱਲ ਸ਼ੁਰੂ ਹੋ ਗਈ, ਹੌਲੀ ਹੌਲੀ ਇਹ ਗੱਲ ਵੱਧਦੀ ਚਲੀ ਗਈ।
ਹੂੰ
ਗੱਲ ਵੱਧਦੀ ਚਲੀ ਗਈ ਤੇ ਅਠਾਈ ਤਰੀਕ ਨੂੰ ਜਥੇਦਾਰ ਸਾਹਿਬ ਨੇ ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਸੱਦ ਲਈ ਇਸ ਗੱਲ ਤੇ ਵਿਚਾਰ ਕਰਨ ਵਾਸਤੇ।
ਹੂੰ
ਜਦੋਂ ਵਿਚਾਰ ਕਰਨ ਵਾਸਤੇ ਮੀਟਿੰਗ ਸੱਦੀ ਤੇ ਆਲ ਆਫ ਸਡਨ ਉਹਨਾਂ ਨੂੰ ਮੀਟਿੰਗ ਕੈਂਸਲ ਕਰਤੀ ਔਰ ਉਹ ਆਪ ਵਿਦੇਸ਼ ਯਾਤਰਾ ਤੇ ਚਲੇ ਗਏ।
ਹੂੰ ਹੂੰ ਹੂੰ
ਜਦੋਂ ਕਿ ਉਸ ਵੇਲੇ ਪੰਥ ਦੀ ਜਿਹੜੀ ਕਿਸ਼ਤੀ ਸੀ ਉਹ ਮੰਝਧਾਰ ਵਿੱਚ ਫਸੀ ਹੋਈ ਸੀ ਔਰ ਉਹਨੂੰ ਇਹ ਐਜ਼ it is ਛੱਡ ਕੇ ਚਲੇ ਗਏ। ਇਹ ਜਿਹੜੀ ਹੁਣ ਸਿਚੁਏਸ਼ਨ ਬਣੀ, ਇਹਦੇ ਵਿੱਚ ਗਿਆਨੀ ਰਘਬੀਰ ਸਿੰਘ ਦੀ ਜਿਹੜੀ ਇਹ ਢਿੱਲ ਮੱਠ ਸੀ, ਇਹ ਵੀ ਬਹੁਤ ਜ਼ਿੰਮੇਵਾਰ ਹੈ।
ਹੂੰ ਹੂੰ ਹੂੰ
ਉਹਨਾਂ ਨੂੰ ਸਾਰੇ ਫੈਸਲੇ ਜਿਹੜੇ ਹੈ
ਪਰ ਉਹ ਤੇ ਕਹਿੰਦੇ ਸੀਗੇ ਕਿ ਮੈਂ ਬੈਗ ਪੈਕ ਰੱਖਿਆ ਹੋਇਆ, ਕੱਪੜੇ ਪਾਏ ਹੋਏ ਆ, ਮੈਂ ਚੱਲ ਮੈਂ ਜਾਣ ਨੂੰ ਤਿਆਰ ਹਾਂ।
ਇਹ ਉਹਨਾਂ ਦਾ ਜਿਹੜਾ ਬਿਆਨ ਸੀ ਨਾ, ਇਹ ਕੋਈ ਬਿਆਨ ਬਹੁਤਾ ਚੰਗਾ ਬਿਆਨ ਨਹੀਂ ਸੀ, ਕਿਉਂਕਿ ਉਹਨਾਂ ਕੋਲ ਜਿਵੇਂ ਦੇਖੋ, ਇਹ ਗੱਲ ਨੂੰ ਸਮਝਣ ਦੀ ਲੋੜ ਹੈ।
ਹੂੰ ਹੂੰ
ਉਹ ਇਹ ਹੈ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹ ਸ਼੍ਰੀ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਦਾ ਸਿਰਜਿਆ ਹੋਇਆ ਤਖਤ ਹੈ।
ਹੂੰ
ਜਿਹੜੇ ਉੱਥੇ ਦੇ ਜਥੇਦਾਰ ਨੇ, ਚਾਹੇ ਗਿਆਨੀ ਰਘਬੀਰ ਸਿੰਘ ਨੇ ਜਾਂ ਜਿਹੜੇ ਪਹਿਲੇ ਜਥੇਦਾਰ ਸੀ, ਉਹ ਉਹਦੇ ਕਸਟੋਡੀਅਨ ਨੇ।
ਹੂੰ
ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ, ਉਹ ਮਰਿਆਦਾ ਦੇ ਕਸਟੋਡੀਅਨ ਨੇ।
ਹੂੰ
ਉਹਨਾਂ ਦੀ ਇੱਕ ਨੈਤਿਕ ਜ਼ਿੰਮੇਵਾਰੀ ਹੈ ਕਿ ਉਸ ਮਰਿਆਦਾ ਨੂੰ ਉਹ ਕਾਇਮ ਰੱਖਣ।
ਹੂੰ
ਇਨ ਕੇਸ ਜਦੋਂ ਮਰਿਆਦਾ ਤੇ ਕੋਈ ਸਵਾਲ ਪੈਦਾ ਹੁੰਦਾ ਹੈ ਜਾਂ ਕੋਈ ਮਰਿਆਦਾ ਦੀ ਉਲੰਘਣਾ ਹੁੰਦੀ ਹੈ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਵੀ ਉਹਦਾ ਤੁਰੰਤ ਨੋਟਿਸ ਲੈ ਕੇ ਉਹ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਕਰਨ।
ਹੂੰ
ਲੇਕਿਨ ਇਹਨਾਂ ਵੱਲੋਂ ਉਹਨੂੰ ਡਿਲੇ ਕੀਤਾ ਗਿਆ ਜਾਂ ਇਗਨੋਰ ਕੀਤਾ ਗਿਆ ਔਰ ਹਾਲਾਤ ਇਹ ਬਣ ਗਏ ਕਿ ਜਿਹੜੀ ਹੁਣ ਇਹ ਸਿਚੁਏਸ਼ਨ ਬਣੀ ਕਿ ਵੀ ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਤੋੜ ਦਿੱਤਾ।
ਹੂੰ ਹੂੰ
ਦੇਖੋ, ਇਹ ਗੱਲ ਤਾਂ ਸਮਝ ਆਉਂਦੀ ਹੈ। ਉਹ ਗੱਲ ਇਹ ਸਮਝ ਆਉਂਦੀ ਹੈ ਕਿ ਜਾਂ ਧਰਮ ਦੀ ਗੱਲ ਕਰ ਲਓ ਜਾਂ ਸਿਆਸਤ ਦੀ ਗੱਲ ਕਰ ਲਓ। ਜਿੱਥੇ ਧਰਮ ਦੀ ਗੱਲ ਹੈ, ਹੁਣ ਜਿਹੜਾ ਮੀਰੀ ਪੀਰੀ ਦਾ ਤਖਤ ਹੈ, ਇੱਥੇ ਧਰਮ ਤੇ ਸਿਆਸਤ ਇਕੱਠੀ ਚੱਲਦੀ ਹੈ।
ਹੂੰ ਹੂੰ
ਲੇਕਿਨ ਇਹਦੇ ਵਿੱਚ ਕੀ ਹੈ, ਜਿਹੜਾ ਧਰਮ ਹੈ ਨਾ, ਜਿਹੜਾ ਧਰਮ ਦਾ ਮੀਰੀ ਮੀਰੀ ਦਾ ਜਿਹੜਾ ਨਿਸ਼ਾਨ ਸਾਹਿਬ ਹੈ, ਉਹ ਪੀਰੀ ਦੇ ਨਿਸ਼ਾਨ ਸਾਹਿਬ ਤੋਂ ਥੱਲੇ ਹੈ, ਭਾਵੇਂ ਦੋ ਇੰਚ ਇੱਕ ਇੰਚ ਥੱਲੇ ਹੈ।
ਹੂੰ ਹੂੰ ਹੂੰ
ਪੀਰੀ ਉੱਪਰ ਹੈ, ਮੀਰੀ ਥੱਲੇ ਹੈ।
ਹੂੰ
ਮਤਲਬ ਇਹ ਹੈ ਵੀ ਧਰਮ ਤੇ ਸਿਆਸਤ ਦੇ ਸੁਮੇਲ ਵਿੱਚ ਜਿਹੜੀ ਸਰਦਾਰੀ ਹੈ ਉਹ ਧਰਮ ਦੀ ਹੈ, ਸਿਆਸਤ ਦੀ ਨਹੀਂ।
ਹੂੰ ਹੂੰ
ਲੇਕਿਨ ਜਿਹੜੇ ਇਹ ਬਾਦਲ ਦਲ ਹੈ ਜਿਹਨੂੰ ਆਪਾਂ ਕਹੀਏ, ਇਹਨਾਂ ਨੇ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗਲਤ ਇਸਤੇਮਾਲ ਕੀਤਾ ਔਰ ਆਪਣੀ ਸਿਆਸਤ ਵਾਸਤੇ ਇਹਨੂੰ ਵਰਤਿਆ।
ਹੂੰ ਪਰ ਉਹ ਹਵਾਲਾ ਦਿੰਦੇ ਨੇ ਆਰਪੀ ਸਿੰਘ ਜੀ, ਜਦੋਂ ਪਿਛਲੀ ਵਾਰੀ ਗਿਆਨੀ ਰਘਬੀਰ ਸਿੰਘ ਦੀ ਅੰਤਰਿਮ ਕਮੇਟੀ ਨਾਲ ਬੈਠਕ ਹੋਈ ਸੀ ਤਾਂ ਅੰਤਰਿਮ ਕਮੇਟੀ ਨੇ ਇਹ ਹਵਾਲਾ ਗਿਆਨੀ ਰਘਬੀਰ ਸਿੰਘ ਨੂੰ ਦਿੱਤਾ ਸੀ ਕਿ ਗੁਰਦੁਆਰਾ ਐਕਟ ਉੱਨੀ ਸੌ ਵੀਹ ਦੇ ਮੁਤਾਬਿਕ ਉਹ ਜਥੇਦਾਰ ਨੂੰ ਲਾ ਵੀ ਸਕਦੇ ਨੇ ਤੇ ਲਾਹ ਵੀ ਸਕਦੇ ਨੇ।
ਸੋ
ਅਕਾਲ ਤਖਤ ਦੇ ਜਥੇਦਾਰ ਦੀ ਜਿਹੜੀ ਵਾਗਡੋਰ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ 'ਚ ਹੈ।
ਇਹ ਉਹਨਾਂ ਝੂਠ ਬੋਲਿਆ ਉੱਥੇ ਜਾ ਕੇ। ਦੇਖੋ, ਗੁਰਦੁਆਰਾ ਐਕਟ ਉੱਨੀ ਸੌ ਵੀਹ ਨਹੀਂ, ਉੱਨੀ ਸੌ ਪੱਚੀ ਹੈ। ਉੱਨੀ ਸੌ ਪੱਚੀ ਗੁਰਦੁਆਰਾ ਐਕਟ ਵਿੱਚ ਜਥੇਦਾਰ ਦਾ ਕਿਤੇ ਜ਼ਿਕਰ ਹੀ ਨਹੀਂ, ਅਕਾਲ ਤਖਤ ਦੇ ਜਥੇਦਾਰ ਦਾ ਕੋਈ ਜ਼ਿਕਰ ਨਹੀਂ, ਉਹਦੇ 'ਚ ਕੋਈ ਸਰਬੱਤ ਖਾਲਸਾ ਦਾ ਜ਼ਿਕਰ ਨਹੀਂ, ਉਹਦੇ ਵਿੱਚ ਕਿਸੇ ਕਿਸਮ ਦਾ ਸਮਝੋ ਤੁਸੀਂ ਕੋਈ ਮਤਿਆਂ ਦਾ ਜ਼ਿਕਰ ਨਹੀਂ। ਉਹਦੇ ਵਿੱਚ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ EMPLOYEE ਨੇ ਉਹਨਾਂ ਦੀ ਦੇ ਬਾਰੇ ਲਿਖਿਆ, ਅਕਾਲ ਤਖਤ ਦੇ ਜਥੇਦਾਰ ਬਾਰੇ ਉੱਥੇ ਕੁਝ ਵੀ ਨਹੀਂ ਲਿਖਿਆ ਹੋਇਆ। ਅੱਛਾ, ਹੁਣ ਜਿਹੜਾ ਉਹ ਕਹਿੰਦੇ ਵੀ ਅਸੀਂ ਲਾ ਵੀ ਸਕਦੇ ਹਾਂ, ਲਾਹ ਵੀ ਸਕਦੇ ਹਾਂ। ਦੇਖੋ, ਪਹਿਲੀ ਗੱਲ ਤੇ ਇਹ ਹੈ, ਹੁਣ ਇੱਥੇ ਇੱਕ ਗੱਲ ਹੋਰ ਨਾਲ ਲੱਗਦੀ ਹੈ ਕਿ ਅਕਾਲ ਤਖਤ ਦਾ ਜਥੇਦਾਰ ਲਾਉਣ ਦਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਿਸਟਮ ਹੈ ਉਹ ਬਿਲਕੁਲ ਗਲਤ ਹੈ, ਉਹ ਪ੍ਰੋਸੈਸ ਹੀ ਗਲਤ ਹੈ। ਇਹਦਾ ਮਤਲਬ ਇਹ ਹੋ ਗਿਆ, ਦੇਖੋ ਹੁਣ ਇੱਕ ਚੀਜ਼ ਸਾਬਤ ਹੋ ਗਈ, ਉਹ ਇਹ ਸਾਬਤ ਹੋ ਗਈ ਕਿ ਬਈ ਜਿਹੜੀ ਇਹ ਅਕਾਲੀ ਪਾਰਟੀ ਹੈ, ਜਿਹੜੀ ਜਿਹਦਾ ਇਸ ਵੇਲੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ, ਇਹ ਇਹ ਚਾਹੁੰਦੀ ਹੈ, ਇਹ ਚੱਲ ਤੇ ਬਹੁਤ ਟਾਈਮ ਤੋਂ ਰਿਹਾ, ਲੇਕਿਨ ਇਹ ਚਾਹੁੰਦੀ ਹੈ ਕਿ ਵੀ ਜਿਹੜਾ ਵੀ ਅਕਾਲ ਤਖਤ ਦਾ ਜਥੇਦਾਰ ਹੋਵੇ ਜਾਂ ਦੂਸਰੇ ਤਖਤਾਂ ਦੇ ਜਥੇਦਾਰ ਹੋਣ, ਇਹ ਸਾਰੇ ਇਹਨਾਂ ਦੀ ਕਠਪੁਤਲੀ ਹੋਣ। ਜੇ ਇਹਨਾਂ ਦੀ ਕਠਪੁਤਲੀ ਬਣ ਕੇ ਉਹ ਚੱਲਣਗੇ, ਜੇ ਇਹਨਾਂ ਦੀ ਜੀ ਹਜ਼ੂਰੀ ਕਰਨਗੇ ਸਿਆਸੀ ਬੰਦਿਆਂ ਦੀ ਜਾਂ ਇਸ ਪਾਰਟੀ ਦੀ, ਫਿਰ ਤੇ ਉਹ ਉੱਥੇ ਰਹਿਣਗੇ। ਤੇ ਜੇ ਉਹ ਮਰਿਆਦਾ ਦੀ ਗੱਲ ਕਰਨਗੇ, ਜੇ ਉਹ ਧਰਮ ਦੀ ਗੱਲ ਕਰਨਗੇ, ਫਿਰ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਡੇ ਕੋਲ ਬੜੀ ਵਧੀਆ ਐਗਜ਼ਾਮਪਲ ਹੈ, ਗਿਆਨੀ ਗੁਰਬਚਨ ਸਿੰਘ ਨੇ ਮਰਿਆਦਾ ਦਾ ਘਾਣ ਕੀਤਾ, ਉਹਨੇ ਅਕਾਲ ਤਖਤ ਸਾਹਿਬ ਤੇ ਬੈਠ ਕੇ ਮਰਿਆਦਾ ਨਾਲ ਧਰੋਹ ਕਮਾਇਆ ਸਿਰਫ ਇਹਨਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ। ਉਹਦਾ ਕੀ ਹਾਲ ਹੋਇਆ?
ਬਿਲਕੁਲ
ਬੇਇੱਜ਼ਤ ਹੋ ਕੇ ਉਹਨੂੰ ਉੱਥੋਂ ਨਿਕਲਣਾ ਪਿਆ। ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਮੈਂ ਜਿਵੇਂ ਪਹਿਲੇ ਗੱਲ ਕਹੀ ਹੈ ਵੀ ਤੁਸੀਂ ਕਸਟੋਡੀਅਨ ਹੋ, ਤੁਹਾਡੀ ਇਹ ਨੈਤਿਕ ਜ਼ਿੰਮੇਵਾਰੀ ਹੈ ਵੀ ਤੁਸੀਂ ਮਰਿਆਦਾ ਕਾਇਮ ਰੱਖੋ। ਜੇ ਤੁਸੀਂ ਇਹ ਨਹੀਂ ਕਰਦੇ ਤਾਂ ਮਤਲਬ ਤੁਸੀਂ ਗੁਰੂ ਸਾਹਿਬ ਨਾਲ ਧਰੋਹ ਕਮਾ ਰਹੇ ਹੋ। ਜੇ ਤੁਸੀਂ ਗੁਰੂ ਸਾਹਿਬ ਨਾਲ ਧਰੋਹ ਕਮਾ ਰਹੇ ਹੋ ਤਾਂ ਤੁਸੀਂ ਵੀ ਓਨੇ ਦੋਸ਼ੀ ਹੋ ਜਿੰਨੇ ਇਹ ਅਕਾਲੀ ਦਲ ਦੋਸ਼ੀ ਹੈ। ਸੋ ਇਸ ਕਰਕੇ ਮੇਰਾ ਮੰਨਣਾ ਇਹ ਹੈ ਕਿ ਇਹ ਜੋ ਕੁਝ ਵੀ ਹੋਇਆ ਨਾ, ਇਹ ਹੁਣ ਭਾਵੇਂ ਦੇਖੋ ਤੁਸੀਂ ਬੈਗ ਪੈਕ ਕਰਨ ਦੀ ਗੱਲ ਕਰ ਰਹੇ ਹੋ, ਨਾਲ ਫਿਰ ਗਿਆਨੀ ਰਘਬੀਰ ਸਿੰਘ ਦਾ ਫਿਰ ਬਿਆਨ ਆਉਂਦਾ ਹੈ ਕਿ ਜੋ ਗੁਰੂ ਹਰਗੋਬਿੰਦ ਸਾਹਿਬ, ਜੋ ਗੁਰੂ ਸਾਹਿਬ ਨੇ ਕਹਾ ਉਹਨਾਂ ਦੀ ਖੁਸ਼ੀ ਹੈ। ਨਹੀਂ, ਮੈਂ ਇਸ ਗੱਲ ਨੂੰ ਬਿਲਕੁਲ ਨਹੀਂ ਮੰਨਦਾ। ਮੈਂ ਇੱਥੇ ਕਹਿਣ ਵਿੱਚ ਕੋਈ ਮੈਨੂੰ ਗੁਰੇਜ਼ ਨਹੀਂ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਜਾਂ ਪੰਜ ਸਿੰਘ ਸਾਹਿਬਾਨਾਂ ਨੇ ਜਿਹੜੇ ਫੈਸਲੇ ਲਏ ਸੀ ਉਹ ਉਹਨਾਂ ਨੂੰ ਲਾਗੂ ਕਰਾਉਣ ਵਿੱਚ ਬੁਰੀ ਤਰ੍ਹਾਂ ਅਸਫਲ ਰਹੇ ਨੇ।
ਤੇ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਤੋਂ ਵੀ ਅਸਫਲ ਰਹੇ ਨੇ ਔਰ ਉਹਨਾਂ ਨੂੰ ਇਹ ਜਿਹੜੀ ਚੀਜ਼ ਹੈ ਇਹਨੂੰ ਸਵੀਕਾਰ ਕਰ ਲੈਣੀ ਚਾਹੀਦੀ ਹੈ। ਜੇ ਵੇਲੇ ਸਿਰ ਇਹ ਚੀਜ਼ ਹੋ ਜਾਂਦੀ, ਫਿਰ ਉਹ ਉਹ ਜੇ ਨਹੀਂ ਸੀ ਕਰਦੇ, ਉਹ ਮੰਨ ਲਓ ਇਹਨਾਂ ਤੇ ਜਿਹੜੇ ਹੁਕਮਨਾਮੇ ਉਹਨਾਂ ਤੇ ਅਮਲ ਨਹੀਂ ਸੀ ਕਰਦੇ, ਇਹਨਾਂ ਨੂੰ ਤਲਬ ਕਰਨੇ ਚਾਹੀਦੇ ਸੀਗੇ। ਮੈਂ ਅੱਗੇ ਵੀ ਕਹਿੰਦਾ ਰਿਹਾ, ਮੇਰੀ ਪਿੱਛੇ ਵੀਡੀਓ ਵੀ ਨੇ ਕਿ ਉਹਨਾਂ ਨੂੰ ਤਲਬ ਕਰੋ ਤੇ ਉਹਨਾਂ ਕੋਲ ਸਪਸ਼ਟੀਕਰਨ ਲੈ ਕੇ ਤੇ ਉਹਨਾਂ ਨੂੰ ਸਜ਼ਾ ਜਾਂ ਤਨਖਾਹ ਲਗਾਈ ਜਾਵੇ, ਲੇਕਿਨ ਇਹ ਕੁਛ ਨਹੀਂ ਕੀਤਾ ਗਿਆ।
ਹੂੰ ਹੂੰ
ਪਤਾ ਨਹੀਂ, ਮੈਨੂੰ ਇਹ ਗੱਲ ਸਮਝ ਨਹੀਂ ਆਈ ਕਿ ਵੀ ਗਿਆਨੀ ਰਘਬੀਰ ਸਿੰਘ ਦੇ ਉੱਪਰ ਕੀ ਦਬਾਅ ਸੀਗਾ ਕਿ ਵੀ ਉਹ ਜਿਹੜੇ ਹੈ ਵੀ ਇਸ ਦਬਾਅ ਨੂੰ ਜਿਹੜਾ ਹੈ ਵੀ ਉਹ ਫੇਸ ਨਹੀਂ ਕਰ ਸਕੇ।
ਕੀ ਇਹ ਦਬਾਅ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਨਹੀਂ ਹੋਏਗਾ?
ਦੇਖੋ, ਇਸ ਤਰ੍ਹਾਂ ਹੈਗਾ ਨਾ, ਉਹਨਾਂ ਨੇ ਕੀ ਕਰਨਾ, ਦੇਖੋ ਹੁਣ ਕੁਲਦੀਪ ਸਿੰਘ ਗੜਗੱਜ ਹੈ, ਉਹ ਵੀ ਉਹਦੀ ਵੀ ਜਿਹੜੀ ਅਪਾਇੰਟਮੈਂਟ ਹੋਈ ਹੈ ਨਾ, ਉਹਦੇ ਪਿੱਛੇ ਵੀ ਸਿਆਸੀ ਕਾਰਨ ਨੇ, ਕਿਉਂਕਿ ਜਿਹੜਾ ਕੁਲਦੀਪ ਸਿੰਘ ਗੜਗੱਜ ਹੈ ਉਹ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਬਹੁਤ ਕਲੋਜ਼ ਹੈ, ਜਿਹੜੇ ਦਿੱਲੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦੇ ਕਲੋਜ਼ ਹੈ ਔਰ ਇਹ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਅਪਾਇੰਟਮੈਂਟ ਹੈ ਸਰਨਾ ਸਾਹਿਬ ਦੇ ਕਹਿਣ ਤੇ ਹੋਈ ਹੈ।
ਹੂੰ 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 ਹੂੰ
ਠੀਕ ਹੈ, ਹੁਣ ਕੁਲਦੀਪ ਸਿੰਘ ਗੜਗੱਜ ਨੂੰ ਬਾਦਲ ਦਲ ਨੇ ਕਿਸੇ ਖਾਸ ਪਰਪਸ ਵਾਸਤੇ ਲਾਇਆ ਹੈ।
ਹੂੰ
ਉਹ ਪਰਪਸ ਕੀ ਹੈ? ਪਰਪਸ ਇਹ ਹੈ, ਪਹਿਲੀ ਗੱਲ ਇਹ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਫੈਸਲੇ ਹੋਏ ਸੀ ਉਹਨਾਂ ਚੋਂ ਕੁਝ ਫੈਸਲੇ ਜਿਹੜੇ ਅਕਾਲੀ ਦਲ ਦੀ ਸਿਆਸਤ ਨੂੰ ਪ੍ਰਭਾਵਿਤ ਕਰਦੇ ਨੇ, ਉਹ ਫੈਸਲੇ ਉਲਟਾਏ ਜਾਣਗੇ।
ਹੂੰ ਹੂੰ
ਮਸਲਨ ਜਿਹੜਾ ਇਹਨਾਂ ਨੇ ਫਖਰੇ ਕੌਮ ਦਾ ਜੋ ਖਿਤਾਬ ਬਾਦਲ ਨੇ ਗਿਆਨੀ ਗੁਰਬਚਨ ਸਿੰਘ ਤੇ ਪ੍ਰੈਸ਼ਰ ਪਾ ਕੇ ਲਿਆ ਸੀ, ਉਹ ਇਹਨਾਂ ਨੇ ਉਹਨੂੰ ਰੱਦ ਕਰਤਾ, ਉਹਨੂੰ ਦੁਬਾਰਾ ਕਰਾਉਣਗੇ।
ਹੂੰ
ਇਸੇ ਤਰ੍ਹਾਂ ਜਿਹੜੀ ਕਮੇਟੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਜਿਹਨੇ ਭਰਤੀ ਕਰਨੀ ਹੈ, ਜਿਹਨੇ ਅਠਾਰਾਂ ਮਾਰਚ ਤੋਂ ਇਹ ਕਰਨਾ ਵੀ ਸੀਗਾ, ਹੈਂ, ਉਹਨੂੰ ਰੱਦ ਕਰਾਉਣਗੇ।
ਹੂੰ
ਜੋ ਇਹਨਾਂ ਨੇ ਬੋਗਸ ਭਰਤੀ ਕੀਤੀ ਹੈ ਅਕਾਲੀ ਦਲ ਨੇ ਆਪਣੀ ਕਮੇਟੀ ਬਣਾ ਕੇ, ਉਹਨੂੰ ਇਹ ਉਹਨਾਂ ਕੋਲੋਂ ਮੋਹਰ ਲਵਾਉਣਗੇ।
ਹੂੰ
ਮਤਲਬ ਇਹਨਾਂ ਨੇ ਕੀ ਕਰਨਾ ਹੈ, ਜਿਹੜਾ ਕੁਲਦੀਪ ਸਿੰਘ ਗੜਗੱਜ ਹੈ ਨਾ, ਉਹ ਮੈਂ ਕਹਾਂਗਾ ਕਿ ਵੀ ਇਹ ਨਹੀਂ ਹੈਗਾ ਕਿ ਵੀ ਬਹੁਤ ਕੁਆਲੀਫਾਈਡ ਤੇ ਬਹੁਤ ਯੋਗ ਹੈ ਇਸ ਭਰਤੀ ਵਾਸਤੇ ਵੀ ਇਹਨਾਂ ਨੂੰ ਕੋਈ ਜਥੇਦਾਰ ਹੀ ਨਹੀਂ ਮਿਲਿਆ।
ਹੂੰ
ਗੱਲ ਇਹ ਹੈ ਵੀ ਉਹਨੂੰ ਇੱਕ ਖਾਸ ਪਰਪਸ ਵਾਸਤੇ ਲਾਇਆ ਗਿਆ ਔਰ ਇਹਨਾਂ ਨੇ ਉਹ ਆਪਣਾ ਪਰਪਸ ਪੂਰਾ ਕਰਨਾ ਹੈ। ਪਰਪਸ ਪੂਰਾ ਕਰਨ ਤੋਂ ਬਾਅਦ ਹੋ ਸਕਦਾ ਉਹਨੂੰ ਵੀ ਕਹਿਣ ਵੀ ਜਿਵੇਂ ਗਿਆਨੀ ਗੁਰਬਚਨ ਸਿੰਘ ਨਾਲ ਹੋਇਆ ਜਾਂ ਗਿਆਨੀ ਰਘਬੀਰ ਸਿੰਘ ਨਾਲ। ਇਹ ਇੱਕ ਇਤਿਹਾਸ ਹੈ। ਦੇਖੋ, ਇੱਕ ਇੱਥੇ ਸਮਝਣ ਵਾਲੀ ਗੱਲ ਹੈ ਇੱਕ, ਉਹ ਗੱਲ ਇਹ ਸਮਝਣ ਵਾਲੀ ਹੈ ਕਿ ਜੇ ਅਕਾਲ ਤਖਤ ਦਾ ਜਥੇਦਾਰ ਸ਼੍ਰੋਮਣੀ ਕਮੇਟੀ ਦਾ EMPLOYEE ਹੈ, ਉਹ ਐਕਟ ਅਧੀਨ ਹੈ, ਤੁਹਾਡਾ EMPLOYEE ਹੈ, ਤੇ EMPLOYEE ਨੂੰ ਕੱਢਣ ਦਾ ਵੀ ਇੱਕ ਖਾਸ ਤਰੀਕਾ ਹੁੰਦਾ ਹੈ।
ਹੂੰ ਬਿਲਕੁਲ। ਹੂੰ
ਕਿਸੇ ਵੀ EMPLOYEE ਨੂੰ ਕੱਢਣਾ ਹੋਵੇ, ਮੰਨ ਲਓ EMPLOYEE ਮੰਨ ਲਓ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ। ਇਹ ਜਿਹੜੀ ਕੰਪਨੀਆਂ ਨੇ ਜਾਂ ਜਿਹੜੀ ਸਰਕਾਰੀ ਜੌਬਸ ਨੇ, ਇਹਦੇ ਵਿੱਚ ਜੇ ਕਿਸੇ ਨੂੰ ਕੱਢਣਾ ਹੋਵੇ ਨਾ, ਤੇ ਚਾਹੇ ਪੀਅਨ ਹੋਵੇ, ਸੇਵਾਦਾਰ ਹੋਵੇ, ਉਹਨੂੰ ਕੱਢਣ ਵਾਸਤੇ ਸਰਕਾਰ ਨੂੰ ਕਾਫੀ ਲੀਗਲ ਐਕਸ਼ਨ ਕਰਨਾ ਪੈਂਦਾ ਹੈ ਕਿ ਜਿਵੇਂ ਉਹਨਾਂ ਦੇ ਅਪਾਇੰਟਮੈਂਟ 'ਚ ਲਿਖਿਆ ਹੁੰਦਾ ਵੀ ਤਿੰਨ ਮਹੀਨੇ ਦਾ ਨੋਟਿਸ ਦਿੰਦੇ ਹੈ ਕਿ ਤਿੰਨ ਮਹੀਨੇ ਦੀ ਜਾਂ ਤਨਖਾਹ ਲੈ ਲਓ ਜਾਂ ਤਿੰਨ ਮਹੀਨੇ ਬਾਅਦ ਤੁਹਾਡੀ ਸਰਵਿਸਿਜ਼ ਜਿਹੜੀਆਂ ਨੇ ਉਹ ਟਰਮੀਨੇਟ ਕਰਤੀਆਂ ਜਾਣਗੀਆਂ।
ਹੂੰ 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 ਹੂੰ
ਇਹ ਹੈ।
ਹੂੰ
ਲੇਕਿਨ ਅਕਾਲ ਤਖਤ ਦਾ ਜਥੇਦਾਰ ਹੋਵੇ, ਸਾਰੀ ਵਰਲਡ ਦਾ ਉਹ ਇੱਕ ਮੰਨਣ ਵਾਲਾ, ਜਿਹੜੇ ਸਾਰੀ ਵਰਲਡ ਉਹਨੂੰ ਮੰਨਦੀ ਹੋਵੇ, ਤੇ ਉਹਨੂੰ ਰਾਤੋਂ ਰਾਤ ਉਹਨੂੰ ਝੋਲਾ ਪੈਕ ਕਰਕੇ ਉਹਨੂੰ ਕਹਿ ਦੇਣ ਵੀ ਤੂੰ ਆਪਣੇ ਘਰ ਜਾ, ਬੜੀ ਬੇਇੱਜ਼ਤੀ ਵਾਲੀ ਗੱਲ ਹੈ।
ਬਿਲਕੁਲ, ਸਾਰੀ ਕੌਮ ਉਹਨਾਂ ਨੂੰ ਰਹਿਨੁਮਾ ਮੰਨਦੀ ਹੈ।
ਔਰ ਇਹ ਇਹਨਾਂ ਦਾ ਅਕਾਲੀ ਦਲ ਦਾ ਰਿਕਾਰਡ ਹੈ, ਕੋਈ ਇਹਨਾਂ ਨੇ ਇੱਕ ਜਥੇ ਥੋੜ੍ਹੀ ਇੱਦਾਂ ਕੱਢਿਆ।
ਹੂੰ
ਭਾਈ ਰਣਜੀਤ ਸਿੰਘ ਨੂੰ ਕੱਢਿਆ, ਗਿਆਨੀ ਪੂਰਨ ਸਿੰਘ ਨੂੰ ਕੱਢਿਆ, ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੂੰ ਕੱਢਿਆ, ਠੀਕ ਹੈ, ਹੁਣ ਇਹ ਗਿਆਨੀ ਰਘਬੀਰ ਸਿੰਘ ਨੂੰ ਕੱਢਿਆ।
ਹੂੰ
ਔਰ ਗਿਆਨੀ ਰਘਬੀਰ ਸਿੰਘ ਨੂੰ ਕੱਢਣ ਪਿੱਛੇ ਦੇ ਬੜੇ ਖਾਸ ਕਾਰਨ ਨੇ।
ਹੂੰ
ਗਿਆਨੀ ਰਘਬੀਰ, ਦੇਖੋ ਲੋਕਾਂ ਦਾ ਨਾ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੇ ਵਿਸ਼ਵਾਸ ਖਤਮ ਕਰਤਾ ਸੀਗਾ। ਲੋਕੀ ਸਮਝਣ ਲੱਗ ਪਏ ਸੀਗੇ ਵੀ ਅਕਾਲ ਤਖਤ ਸਾਹਿਬ ਨੂੰ ਇਹ ਵਰਤ ਰਹੇ ਨੇ, ਅਕਾਲ ਤਖਤ ਦੇ ਜਥੇਦਾਰ ਦੀ ਕੋਈ ਵੁੱਕਤ ਨਹੀਂ ਸੀ ਰਹਿ ਗਈ।
ਹੂੰ ਹੂੰ
ਜਦੋਂ ਇਹਨਾਂ ਨੇ ਇਹ ਫੈਸਲੇ ਦੋ ਦਸੰਬਰ ਨੂੰ ਕੀਤੇ, ਉਹ ਫੈਸਲਿਆਂ ਤੋਂ ਬਾਅਦ ਸਿੱਖਾਂ ਦੇ ਵਿੱਚ ਆਸ ਦੀ ਕਿਰਨ ਬੱਝੀ।
ਹੂੰ ਹੂੰ
ਜਦੋਂ ਇਹਨਾਂ ਜਾ ਕੇ ਆਪਣੇ ਗੁਨਾਹ ਕਬੂਲ ਕੀਤੇ, ਤਨਖਾਹਾਂ ਲਵਾਈਆਂ ਕਿ ਵੀ ਚਲੋ ਹੁਣ ਅਕਾਲ ਤਖਤ ਸਾਹਿਬ ਦੀ ਜਿਹੜੀ ਅਥਾਰਟੀ ਹੈ ਇਹ ਰੀਐਸਟੈਬਲਿਸ਼ ਹੋ ਜਾਏਗੀ।
ਬਿਲਕੁਲ। ਹੂੰ
ਲੇਕਿਨ ਉਸ ਤੋਂ ਬਾਅਦ ਇਹ ਵੀ ਇਹਨਾਂ ਨੂੰ ਹਜਮ ਨਹੀਂ ਹੋਇਆ।
ਹੂੰ
ਇਹਨਾਂ ਨੇ ਜੋ ਵੀ ਹੁਣ ਇਹ ਕੀਤਾ, ਇਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ, ਫਿਰ ਇਹਨਾਂ ਨੂੰ ਕੱਢਿਆ। ਇਹ ਮੈਂ ਸਮਝਦਾ ਵੀ ਇਹ ਇਹਨਾਂ ਨੇ ਨਾ ਇੱਕ ਬਹੁਤ ਵੱਡਾ ਅਪਰਾਧ ਕੀਤਾ ਹੈ, ਬਲੰਡਰ ਕੀਤਾ ਹੈ, ਔਰ ਇਹਦੀ ਇਹਨਾਂ ਨੂੰ ਕੀਮਤ ਜਿਹੜੀ ਹੈ ਨਾ ਉਹ ਡੈਫੀਨੇਟਲੀ ਚੁਕਾਉਣੀ ਪਏਗੀ।
ਹੂੰ
ਕਿਉਂਕਿ ਇਹਨਾਂ ਨੇ ਜੋ ਦੇਖੋ ਅਕਾਲੀ ਦਲ ਜਿਹੜਾ ਨਾ, ਅਕਾਲੀ ਦਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਕੋਈ ਹੈਸੀਅਤ ਨਹੀਂ, ਅਕਾਲੀ ਦਲ ਦੀ ਗੁਰੂ ਪੰਥ ਦੇ ਅੱਗੇ ਕੋਈ ਹੈਸੀਅਤ ਨਹੀਂ, ਉਹ ਬਹੁਤ ਛੋਟਾ ਹੈ।
ਹੂੰ ਹੂੰ
ਔਰ ਜਿਹੜੀ ਇਹਨਾਂ ਨੇ ਇਸ ਤਰ੍ਹਾਂ ਦੀ ਤੋਹੀਨ ਕੀਤੀ ਹੈ, ਮੈਂ ਸਮਝਦਾ ਵੀ ਇਹ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਮਹਿੰਗੀ ਪੈਣ ਵਾਲੀ ਹੈ।
ਹੂੰ ਹੂੰ ਤੁਸੀਂ ਕਹਿ ਰਹੇ ਸੀ ਵੀ ਕੁਲਦੀਪ ਸਿੰਘ ਗੜਗੱਜ ਜਿਹੜੇ ਨਵੇਂ ਜਥੇਦਾਰ ਥਾਪੇ ਗਏ ਨੇ, ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਰਾਹੀਂ ਅਕਾਲੀ ਦਲ ਉਹ ਫੈਸਲੇ ਬਦਲਾਏਗੀ ਜੋ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਕਾਲੀ ਦਲ ਨੂੰ ਸਜ਼ਾ ਲਾਉਣ ਲਈ, ਅਕਾਲੀ ਦਲ ਦੇ ਆਗੂਆਂ ਨੂੰ ਸਜ਼ਾ ਲਾਉਣ ਲਈ ਸੁਣਾਏ ਗਏ ਸੀ। ਪਰ ਜਦੋਂ ਅਸੀਂ ਕੁਝ ਵੀਡੀਓਜ਼ ਵੇਖੀਆਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀਆਂ, ਲੇਟੈਸਟ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਦੇ ਵਿੱਚ ਉਹ ਬਾਦਲ ਪਰਿਵਾਰ ਤੇ ਤਿੱਖੇ ਨਿਸ਼ਾਨੇ ਸਾਧ ਰਹੇ ਨੇ। ਕੀ ਬਾਦਲ ਪਰਿਵਾਰ ਦੇ ਸਮਰਥਨ ਚਾਹਣਗੇ ਉਹ, ਕਿਉਂਕਿ ਉਹ ਤਾਂ ਲਗਾਤਾਰ ਵਿਰੋਧ ਕਰ ਰਹੇ ਨੇ?
ਨਹੀਂ, ਦੇਖੋ ਇਸ ਤਰ੍ਹਾਂ ਹੈ, ਜਿਹੜਾ ਕੁਲਬੀ ਕੁਲ ਕੁਲਦੀਪ ਸਿੰਘ ਗੜਗੱਜ ਹੈ ਨਾ, ਇਹਦਾ ਜਿਹੜਾ ਸੰਬੰਧ ਰਿਹਾ, ਇਹਦਾ ਗਰਮ ਦਲੀਆਂ ਨਾਲ ਸੰਬੰਧ ਰਿਹਾ।
ਹੂੰ ਹੂੰ
ਇਹ ਅਕਾਲੀ ਦਲ ਮਾਨ ਦਾ ਵੀ ਸਕੱਤਰ ਰਿਹਾ, ਸਟੇਜ ਸਕੱਤਰ ਰਿਹਾ, ਉਹਨਾਂ ਦੀ ਸਟੇਜ 'ਤੇ ਜਿਹੜਾ ਹੈਗਾ ਸਕੱਤਰ ਬਣਦਾ ਰਿਹਾ।
ਹੂੰ ਹੂੰ
ਅਤੇ ਇਹਦਾ ਜਿਹੜਾ ਪਿਛਲਾ ਹੈਗਾ, ਜਿਹੜੀ ਇਹਦੀ ਬੈਕਗਰਾਊਂਡ ਹੈ, ਉਹ ਇਹ ਹੈਗੀ ਕਿ ਵੀ ਇਹ ਮਾਨ ਦਲ ਤੇ ਹੋਰ ਗਰਮ ਦਲੀਆਂ ਨਾਲ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਇਹਨੇ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਜੁਆਇਨ ਕਰ ਲਿਆ, ਮੇਬੀ ਕੋਈ ਉਹਨਾਂ ਨੇ ਇਹਦੀ ਕੋਈ ਸੈਲਰੀ ਸੁਲਰੀ ਜਾਂ ਕੋਈ ਨਾ ਕੁਛ ਕੀਤਾ ਹੀ ਹੋਣਾ, ਤੇ ਉਸ ਤੋਂ ਬਾਅਦ ਇਹ ਉਹਨਾਂ ਦੇ ਹੁਕਮਾਂ ਮੁਤਾਬਕ ਚੱਲਦਾ ਰਿਹਾ।
ਹੂੰ
ਹੁਣ ਪਰਮਜੀਤ ਸਿੰਘ ਸਰਨਾ ਇਸ ਵੇਲੇ ਸੁਖਬੀਰ ਬਾਦਲ ਦਾ ਬਹੁਤ ਨਜ਼ਦੀਕੀ ਹੈ।
ਹੂੰ
ਇਹ ਉਹਨਾਂ ਨੇ, ਸਰਦਾਰ ਪਰਮਜੀਤ ਸਿੰਘ ਸਰਨਾ ਨੇ, ਹੋ ਸਕਦਾ ਹੈ ਕਿ ਵੀ ਇਹਦੀ ਸਿਫਾਰਿਸ਼ ਕਰਕੇ ਇਹਨੂੰ ਜਥੇਦਾਰ ਲਾਇਆ ਗਿਆ ਸਿਰਫ ਆਪਣੇ ਇਹ ਕੰਮ ਕਰਾਉਣ ਵਾਸਤੇ, ਜਿਹੜੇ ਇਹਨਾਂ ਦੇ ਇਹ ਫੈਸਲੇ ਰੱਦ ਕਰਾਣੇ ਨੇ ਜਾਂ ਇਹਨਾਂ ਨੂੰ ਉਹ ਉਹਦੇ ਵਾਸਤੇ ਲਾਇਆ ਗਿਆ।
ਹੂੰ
ਹੁਣ ਦੇਖੋ, ਮੈਂ ਇਹ ਸਮਝਦਾ ਕਿ ਜੇ ਔਰ ਕੁਲਦੀਪ ਸਿੰਘ ਗੜਗੱਜ ਭਾਈ ਨੂੰ ਮੈਂ ਇਹ ਸਲਾਹ ਵੀ ਦੇਣਾ, ਕਿਉਂਕਿ ਮੇਰਾ ਉਹ ਪੁਰਾਣਾ ਮਿੱਤਰ ਹੈ, ਮੈਂ ਉਹਨੂੰ ਸਲਾਹ ਵੀ ਦੇਣਾ ਕਿ ਬਈ ਉਹਨਾਂ ਨੂੰ ਇਹ ਜਿਹੜੀ ਪਦਵੀ ਹੈ ਨਾ, ਇਹਨੂੰ ਠੋਕਰ ਮਾਰ ਦੇਣੀ ਚਾਹੀਦੀ ਹੈ, ਇਹਨਾਂ ਬਿਲਕੁਲ ਐਕਸੈਪਟ ਨਹੀਂ ਕਰਨੀ ਚਾਹੀਦੀ, ਜਾਂ ਫਿਰ ਇਹ ਮੰਨ ਕੇ ਚੱਲਣਾ ਚਾਹੀਦਾ ਕਿ ਬਈ ਉਹ ਵੀ ਆਪਣੀ ਜਿਹੜੀ ਜਿਹਨੂੰ ਕਹਿੰਦੇ ਆ ਵੀ ਆਪਣਾ ਇਹਨਾਂ ਨੂੰ ਬਈ ਇਹਨਾਂ ਨੂੰ ਵੀ ਉਹਦਾ ਜਿਹੜਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ, ਕਿਉਂਕਿ ਕੰਮ ਇਹਨਾਂ ਨੇ ਕੋਈ ਉਹ ਤੇ ਕਰਨੇ ਨਹੀਂ ਜਿਹੜੀ ਪੰਥ ਦੀ ਚੜ੍ਹਦੀ ਕਲਾ ਵਾਲੇ ਨੇ।
ਹੂੰ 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 ਹੂੰ
ਕੰਮ ਤੇ ਇਹਨਾਂ ਨੇ ਇਹ ਕਰਨੇ ਨੇ ਵੀ ਜਿਹੜੇ ਗਿਆਨੀ ਰਘਬੀਰ ਸਿੰਘ ਤੇ ਉਹਨਾਂ ਨੇ ਪੰਜ ਸਿੰਘਾਂ ਨੇ ਫੈਸਲੇ ਕੀਤੇ ਸੀ, ਉਹਨਾਂ ਨੂੰ ਓਵਰ ਰੂਲ ਕਰਨਾ ਹੈ, ਔਰ ਇਹ ਜੇ ਓਵਰ ਰੂਲ ਕਰਨਗੇ ਤੇ ਇਤਿਹਾਸ ਵਿੱਚ ਇਹਨਾਂ ਦਾ ਨਾਮ ਵੀ ਕਲੰਕਿਤ ਹੋ ਜਾਏਗਾ।
ਹੂੰ ਹੂੰ
ਇਸ ਕਰਕੇ ਜੇ ਸਿਆਣੇ ਹੋਣ ਤੇ ਮੈਂ ਇਹਨਾਂ ਨੂੰ ਇਹੀ ਸਲਾਹ ਦਿਆਂਗਾ ਵੀ ਇਹਨਾਂ ਨੂੰ ਇਹ ਅਹੁਦਾ ਜਿਹੜਾ ਹੈ ਕਿਸੇ ਵੀ ਹਾਲਤ 'ਤੇ ਸਵੀਕਾਰ ਨਹੀਂ ਕਰਨਾ ਚਾਹੀਦਾ। ਜੇ ਸਵੀਕਾਰ ਕਰਨਗੇ ਤੇ ਹੋ ਸਕਦਾ ਇਹਨਾਂ ਨੂੰ ਤੇ ਇਹਨਾਂ ਦੇ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਇਹਦਾ ਬਹੁਤ ਵੱਡਾ ਮੁੱਲ ਚੁਕਾਉਣਾ ਪਵੇ।
ਹੂੰ ਹੂੰ ਇਸ ਵੇਲੇ ਕੌਮ ਇਹ ਮਹਿਸੂਸ ਹੋ ਰਿਹਾ ਹੈ ਕਿ ਕੌਮ ਬੜੇ ਸੰਕਟ ਦੇ ਵਿੱਚ ਹੈ, ਧਰਮ ਬੜੇ ਸੰਕਟ ਦੇ ਵਿੱਚ ਹੈ। ਜਿਸ ਤਰ੍ਹਾਂ ਧਰਮ ਦੀ ਸਿਰਮੌਰ ਸੰਸਥਾ ਦੇ ਜਥੇਦਾਰਾਂ ਨਾਲ ਮਜ਼ਾਕ ਕੀਤਾ ਗਿਆ, ਖਿਲਵਾੜ ਕੀਤਾ ਗਿਆ, ਮਤਲਬ ਇੱਕ ਖਿਡੌਣੇ ਦੀ ਤਰ੍ਹਾਂ ਉਹਨਾਂ ਨੂੰ ਇਸਤੇਮਾਲ ਕੀਤਾ ਗਿਆ ਤੇ ਫਿਰ ਇੱਕਦਮ ਬਾਹਰ ਸੁੱਟਤਾ ਗਿਆ। ਕੌਮ ਨੂੰ ਇਸ ਦੁਵਿਧਾ ਦੇ ਵਿੱਚੋਂ ਕੌਣ ਕੱਢ ਸਕਦਾ ਹੈ?
ਦੇਖੋ, ਜੇ ਇਸ ਦੁਬਿਧਾ ਚੋਂ ਨਿਕਲਣਾ ਹੈ ਨਾ, ਤੇ ਉਹਦੇ ਇੱਕ ਦੋ ਜਿਹੜੇ ਹੈਗੇ ਸੋਲੂਸ਼ਨ ਨੇ। ਦੇਖੋ, ਪਹਿਲੀ ਗੱਲ ਇਹ ਹੈ, ਫਸਟ ਆਫ ਆਲ ਪਹਿਲੇ ਆਪਾਂ ਗੱਲ ਕਰੀਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ।
ਹੂੰ
ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਪੁਆਇੰਟਿੰਗ ਅਥਾਰਟੀ ਸ਼੍ਰੋਮਣੀ ਕਮੇਟੀ ਹੈ, ਜਾਂ ਜੋ ਇਹ ਸ਼੍ਰੋਮਣੀ ਕਮੇਟੀ ਦੀ ਡਿਸਕ੍ਰਿਸ਼ਨ ਦੇ ਮੁਤਾਬਕ ਜਾਂ ਅਕਾਲੀ ਦਲ ਕਹਿ ਲਓ, ਅਕਾਲੀ ਦਲ ਦੀ ਡਿਸਕ੍ਰਿਸ਼ਨ ਦੇ ਨਾਲ ਹੀ ਜਾਂ ਉਹਨਾਂ ਦੇ ਲਿਫਾਫੇ ਚੋਂ ਜਥੇਦਾਰ ਨਿਕਲਦੇ ਨੇ, ਇਹ ਚੀਜ਼ ਜਿਹੜੀ ਹੈ ਇਹ ਬੰਦ ਹੋਣੀ ਚਾਹੀਦੀ ਹੈ।
ਹੂੰ ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਅਪੁਆਇੰਟਮੈਂਟ ਹੈ ਉਹਦੇ ਵਾਸਤੇ ਇੱਕ ਪ੍ਰੋਸੀਜਰ, ਇੱਕ ਪ੍ਰੋਸੈਸ ਹੋਣੀ ਚਾਹੀਦੀ ਹੈ, ਔਰ ਉਹਨਾਂ ਨੂੰ ਉਸ ਅਪੁਆਇੰਟਮੈਂਟ ਵਾਸਤੇ ਉਸ ਪ੍ਰੋਸੈਸ ਤੋਂ ਨਿਕਲਣਾ ਚਾਹੀਦਾ ਹੈ।
ਹੂੰ ਹੂੰ
ਉਹਦੇ ਮੁਤਾਬਕ ਉਹਨਾਂ ਦੀ ਅਪੁਆਇੰਟਮੈਂਟ ਹੋਣੀ ਚਾਹੀਦੀ ਹੈ, ਨਾ ਕਿ ਸ਼੍ਰੋਮਣੀ ਕਮੇਟੀ ਦੇ EMPLOYEE ਦੀ ਦੇ ਤਰੀਕੇ ਨਾਲ। ਸੋ ਇਸ ਕਰਕੇ ਪਹਿਲਾ ਕੰਮ ਤੇ ਇਹ ਹੈ ਕਿ ਜੋ ਮੈਂ ਸੋਚਦਾ ਕਿ ਜਿਹੜੀਆਂ ਵੀ ਪੰਥਕ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਹੈ। ਸਿਰ ਜੋੜ ਕੇ ਬੈਠਣ, ਔਰ ਜਿਵੇਂ ਕਿ ਇਸ ਵੇਲੇ ਪੰਥ ਦੇ ਉੱਪਰ ਸੰਕਟ ਆਇਆ ਹੋਇਆ ਹੈ, ਔਰ ਸੰਕਟ ਵੀ ਉਹ ਦੇਖੋ ਇਸ ਤਰ੍ਹਾਂ ਦਾ ਹੈ, ਜੋ ਕਿੰਨੀ ਕਮਾਲ ਦੀ ਗੱਲ ਹੈ ਕਿ ਜਿਹੜਾ ਅਕਾਲੀ ਦਲ ਸਿਆਸੀ ਤੌਰ ਤੇ ਖਤਮ ਹੋ ਚੁੱਕਾ ਹੈ, ਦੋ ਚੁਣਾਵ, ਦੋ ਇਲੈਕਸ਼ਨਾਂ ਉਹ ਹਾਰ ਚੁੱਕਾ ਹੈ, ਠੀਕ ਹੈ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਵਿੱਚ ਵੀ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਇਲੈਕਸ਼ਨ ਹੀ ਨਹੀਂ ਹੋਈ।
ਹੂੰ ਹੂੰ ਹੂੰ
ਉਹਨਾਂ ਦੀ ਮਿਆਦ ਕਦੋਂ ਦੀ ਪੁੱਗ ਚੁੱਕੀ ਹੈ, ਮਿਆਦ ਖਤਮ ਹੋ ਚੁੱਕੀ ਹੈ, ਲੇਕਿਨ ਇਹ ਪਾਰਟੀ ਜਿਹੜੀ ਹੈ ਉਹ 'ਤੇ ਕਬਜ਼ਾ ਕਰਕੇ ਬੈਠੀ ਹੈ, ਜਿਹੜਾ ਕਿ ਟੋਟਲੀ ਇਲੀਗਲ ਹੈ, ਠੀਕ ਹੈ।
ਹੂੰ
ਸੋ ਇਸ ਕਰਕੇ ਸਭ ਤੋਂ ਪਹਿਲਾ ਕੰਮ ਤੇ ਇਹ ਹੈ ਕਿ ਵੀ ਸਰਬੱਤ ਖਾਲਸਾ ਬੁਲਾਇਆ ਜਾਵੇ ਤੇ ਉਹਦੇ ਵਿੱਚ ਇਹ ਜੋ ਵੀ ਸੰਕਟ ਹੈ ਇਹਨੂੰ ਉੱਥੇ ਵਿਚਾਰਾਂ ਨਾਲ ਕਰਕੇ ਤੇ ਉੱਥੇ ਗੁਰਮਤੇ ਕੀਤੇ ਜਾਣ।
ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਇਸ ਵੇਲੇ ਹੈ, ਇਹਦਾ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ, ਜਿਹੜੀ ਪਿਛਲੇ ਕਈ ਸਾਲਾਂ ਤੋਂ ਡਿਊ ਨੇ। ਉਹ ਇਲੈਕਸ਼ਨਾਂ ਹੋਣ, ਚੋਣਾਂ ਹੋਣ ਤੋਂ ਬਾਅਦ ਕਮੇਟੀ ਚੁਣ ਕੇ ਆਏ, ਪੰਥ ਜਿਹੜੇ ਸਿੱਖ ਨੇ ਉਹ ਚੁਣਨ, ਉਹ ਕਮੇਟੀ ਜਿਹੜੀ ਹੈ ਉਹ ਲੀਗਲ ਹੈ, ਉਹ ਐਲੀਜੀਬਲ ਹੈ, ਠੀਕ ਹੈ।
ਹੂੰ ਹੂੰ
ਇਹ ਜਿਹੜੀ ਬਾਕੀ ਹੁਣ ਦੀ ਕਮੇਟੀ ਜਿਹੜੀ ਹੈ, ਇਹਨੂੰ ਤਾਂ ਕੋਈ ਅਧਿਕਾਰ ਹੀ ਨਹੀਂ ਹੈ। ਇਹ ਕਿਸ ਤਰ੍ਹਾਂ ਇਹ ਜਿਹੜੀ ਇਹਨੇ ਅੰਤਰਿਮ, ਦੇਖੋ ਫਿਰ ਕਮਾਲ ਦੀ ਗੱਲ ਦੇਖੋ, ਅੰਤਰਿਮ ਕਮੇਟੀ ਹੈ, ਪ੍ਰਧਾਨ ਹੈ ਨਹੀਂ, ਪ੍ਰਧਾਨ ਛੱਡ ਚੁੱਕਾ ਹੈ, ਔਰ ਅੰਤਰਿਮ ਕਮੇਟੀ ਦੇ ਜਿਹੜੇ ਦੋ ਚਾਰ ਪੰਜ ਬੰਦੇ ਨੇ ਉਹ ਇਹ ਫੈਸਲੇ ਇੰਨੇ ਗੰਭੀਰ ਮਸਲੇ ਤੇ ਉਹ ਫੈਸਲੇ ਲੈ ਰਹੇ ਨੇ।
ਹੂੰ ਬਿਲਕੁਲ। ਹੂੰ
ਸੋ ਇਹਨੂੰ ਕੱਢਣ ਦਾ ਜਿਹੜਾ, ਇਹਨੂੰ ਇਸ ਸੰਕਟ ਤੋਂ ਨਿਕਲਣ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਪੰਥਕ ਜਥੇਬੰਦੀਆਂ ਇਕੱਠੀਆਂ ਹੋਣ, ਸਰਬੱਤ ਖਾਲਸਾ ਸੱਦਣ, ਉਸ ਤੋਂ ਬਾਅਦ ਸ਼੍ਰੋਮਣੀ ਸਰਕਾਰ ਨੂੰ ਕਹਿ ਕੇ ਆ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਗੁਰਦੁਆਰਾ ਕਮਿਸ਼ਨ ਹੈ, ਇਹਨਾਂ ਨੂੰ ਕਹਿ ਕੇ ਇਹਦੀਆਂ ਦੁਬਾਰਾ ਇਲੈਕਸ਼ਨਾਂ ਕਰਾ ਕੇ ਤੇ ਇੱਕ ਲੀਗਲ ਤਰੀਕੇ ਨਾਲ ਕਮੇਟੀ ਜਿਹੜੀ ਹੈ ਉੱਥੇ ਬਣੇ।
ਇਸ ਵੇਲੇ ਸਰਬੱਤ ਖਾਲਸਾ ਦੇ ਵੱਲੋਂ ਥਾਪੇ ਗਏ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੇ, ਜੋ ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਤੇ ਸਰਬੱਤ ਖਾਲਸਾ ਵੱਲੋਂ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੂੰ ਥਾਪਿਆ ਗਿਆ ਸੀ। ਕਹਿੰਦੇ ਨੇ ਕਿ ਸਰਬੱਤ ਖਾਲਸਾ ਦੇ ਜਥੇਦਾਰ ਦੀ ਵੀ ਪਾਵਰ ਉਨੀ ਹੈ ਜਿੰਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹੁੰਦੀ ਹੈ। ਭਾਈ ਧਿਆਨ ਸਿੰਘ ਮੰਡ ਦੇ ਸੰਦਰਭ 'ਚ ਜੇ ਗੱਲ ਕਰੀਏ, ਕਾਰਜਕਾਰੀ ਜਥੇਦਾਰ ਨੇ ਉਹ, ਜੇ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਤਲਬ ਕਰ ਸਕਦੇ ਨੇ ਤਾਂ ਫਿਰ ਉਹ ਅਕਾਲੀ ਦਲ ਬਾਦਲ ਨੂੰ ਕਿਉਂ ਨਹੀਂ ਤਲਬ ਕਰ ਸਕਦੇ? ਸਰਬੱਤ ਖਾਲਸਾ ਹੁਣ ਤੱਕ ਚੁੱਪ ਕਿਉਂ ਹੈ?
ਦੇਖੋ ਇਸ ਤਰ੍ਹਾਂ ਦੋ ਹਜ਼ਾਰ ਪੰਦਰਾਂ ਵਿੱਚ ਚੱਬੇ ਵਿਖੇ ਸਰਬੱਤ ਖਾਲਸਾ ਹੋਇਆ ਸੀਗਾ ਤੇ ਮੈਂ ਵੀ ਉੱਥੇ ਹਾਜ਼ਰ ਸੀ।
ਹੂੰ
ਤੋ ਮੈਨੂੰ ਲੱਗਦਾ ਕਿ ਵੀ ਉੱਥੇ ਜਿਹੜੇ ਸੰਗਤ ਸੀ ਲੱਖਾਂ 'ਚ ਹੀ ਸੀਗੀ, ਪੰਜ ਸੱਤ ਲੱਖ ਦਸ ਲੱਖ ਜਿੰਨੀ ਵੀ ਸੀ, ਤੇ ਉਹ ਸੰਗਤ ਨੇ ਸਰਬਸੰਮਤੀ ਨਾਲ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਚੁਣਿਆ ਸੀ।
ਹੂੰ ਹੂੰ
ਤੇ ਜੇ ਦੇਖਿਆ ਜਾਵੇ ਤੇ ਅਸਲੀ ਜਥੇਦਾਰ ਤੇ ਭਾਈ ਜਗਤਾਰ ਸਿੰਘ ਹਵਾਰਾ ਹੈ, ਕਿਉਂਕਿ ਸੰਗਤ ਨੇ ਚੁਣਿਆ ਔਰ ਲੱਖਾਂ ਦੇ ਇਕੱਠ ਨੇ ਚੁਣਿਆ।
ਬਿਲਕੁਲ, ਹੂੰ ਹੂੰ
ਹੁਣ ਦੇਖੋ, ਮੰਦਭਾਗੀ ਗੱਲ ਇਹ ਹੈ ਕਿ ਵੀ ਉਹ ਜੇਲ੍ਹ ਵਿੱਚ ਨੇ।
ਹੂੰ
ਜੇਲ੍ਹ ਵਿੱਚ ਰਹਿ ਕੇ ਕਈ ਪਾਬੰਦੀਆਂ ਹੁੰਦੀਆਂ ਨੇ, ਉਹ ਪਾਬੰਦੀਆਂ ਕਰਕੇ ਉਹ ਪੂਰੀ ਤਰ੍ਹਾਂ ਐਕਟ ਨਹੀਂ ਕਰ ਸਕਦੇ। ਉਹਨਾਂ ਦੀ ਜਗ੍ਹਾ ਤੇ ਇਹਨਾਂ ਨੇ ਕਾਰਜਕਾਰੀ ਜਥੇਦਾਰ ਭਾਈ ਮੰਡ ਨੂੰ ਬਣਾ ਦਿੱਤਾ। ਭਾਈ ਮੰਡ ਨੇ ਪਿੱਛੇ ਕਈ ਵਾਰੀ ਇਦਾਂ ਦੇ ਫੈਸਲੇ ਵੀ ਲਏ ਇਹਨਾਂ ਨੇ, ਇਹਨਾਂ ਨੂੰ ਚਾਹੇ ਭਗਵੰਤ ਮਾਨ ਸੀ ਜਾਂ ਚਾਹੇ ਰੰਧਾਵਾ ਸੀ ਜਾਂ ਕੋਈ, ਇਹਨਾਂ ਨੂੰ ਇਹਨਾਂ ਨੂੰ ਉਹ ਵੀ ਕੀਤਾ, ਤਲਬ ਵੀ ਕੀਤਾ। ਲੇਕਿਨ ਮੈਂ ਸਮਝਦਾ, ਜੋ ਮੇਰੀ ਸੋਚ ਹੈ ਉਹ ਇਹ ਹੈ ਕਿ ਕਾਰਜਕਾਰੀ ਜਥੇਦਾਰ ਜਿਹੜਾ ਹੈ ਨਾ, ਉਹਦੇ ਵਾਸਤੇ ਜ਼ਰੂਰੀ ਨਹੀਂ ਕਿ ਵੀ ਉਹ ਸਰਬੱਤ ਖਾਲਸਾ ਨੇ ਚੁਣਿਆ ਹੋਵੇ।
ਹੂੰ
ਕਾਰਜਕਾਰੀ ਜਥੇਦਾਰ ਤੇ ਇੱਕ ਟੈਂਪਰੇਰੀ, ਇੱਕ ਟਾਈਮ ਗੈਪ ਅਰੇਂਜਮੈਂਟ ਹੈ, ਉਹ ਕੋਈ ਵੀ ਬਣ ਸਕਦਾ ਹੈ।
ਹੂੰ
ਤੇ ਮੈਂ ਤੇ ਇਹ ਸਮਝਦਾ ਕਿ ਵੀ ਜੇ ਕਾਰਜਕਾਰੀ ਜਥੇਦਾਰ ਅਕਾਲ ਤਖਤ ਦਾ ਗਿਆਨੀ ਹਰਪ੍ਰੀਤ ਸਿੰਘ ਵੀ ਸੀ ਤੇ ਉਹ ਕਾਰਜਕਾਰੀ ਸੀ, ਤੇ ਜਿਹੜਾ ਫੁੱਲ ਫਲੈਜ ਜਥੇਦਾਰ ਸੀ ਉਹ ਭਾਈ ਜਗਤਾਰ ਸਿੰਘ ਹਵਾਰਾ ਸੀ।
ਹੂੰ ਹੂੰ
ਹੁਣ ਵੀ ਅੱਜ ਦੀ ਡੇਟ ਵਿੱਚ ਵੀ ਇਹਨਾਂ ਨੇ ਗੜਗੱਜ ਨੂੰ ਕਾਰਜਕਾਰੀ ਜਥੇਦਾਰ ਬਣਾਇਆ ਹੈ ਤੇ ਅੱਜ ਦੀ ਡੇਟ ਵਿੱਚ ਹੀ ਕਾਰਜਕਾਰੀ ਜਥੇਦਾਰ ਇਹ ਬਣ ਸਕਦਾ ਹੈ, ਲੇਕਿਨ ਜਿਹੜਾ ਫੁੱਲ ਫਲੈਜ ਜਥੇਦਾਰ ਹੈ ਅੱਜ ਦੀ ਡੇਟ ਵਿੱਚ ਉਹ ਭਾਈ ਜਗਤਾਰ ਸਿੰਘ ਹਵਾਰਾ ਹੈ।
ਹੂੰ ਹੂੰ ਹੂੰ
ਹੁਣ ਇਹ ਗੱਲ ਵੱਖਰੀ ਹੈ ਕਿ ਇਹ ਜਿਹੜੀਆਂ ਘਟਨਾਵਾਂ ਚੱਲ ਰਹੀਆਂ ਨੇ, ਜਿਹੜਾ ਸੰਕਟ ਚੱਲ ਰਿਹਾ ਹੈ, ਇਹਨੂੰ ਜਿਹੜੇ ਉਹ ਜੇਲ੍ਹ ਵਿੱਚ ਬੈਠ ਕੇ ਕਿਵੇਂ ਦੇਖਦੇ ਨੇ, ਕਿਵੇਂ ਕਰਦੇ ਨੇ, ਜਾਂ ਉੱਥੋਂ ਕੀ ਸੰਦੇਸ਼ ਭੇਜਦੇ ਨੇ ਜਾਂ ਕੀ ਹੁਕਮ ਭੇਜਦੇ ਨੇ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।
ਠੀਕ ਹੈ ਆਰਪੀ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਵਾਹਿਗੁਰੂ ਜੀ ਕਾ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਮਸਲਾ ਬੜਾ ਗੰਭੀਰ ਹੈ, ਕੌਮ ਦੇ ਨਾਲ ਤੇ ਧਰਮ ਦੇ ਨਾਲ ਜੁੜਿਆ ਹੋਇਆ ਹੈ। ਸਿਆਸਤ ਕਿਸ ਤਰ੍ਹਾਂ ਧਰਮ ਦੇ ਉੱਤੇ ਹਾਵੀ ਹੁੰਦੀ ਜਾ ਰਹੀ ਹੈ, ਅਸੀਂ ਪਿਛਲੇ ਕੁਝ ਮਹੀਨਿਆਂ ਤੋਂ ਵੇਖ ਰਹੇ ਹਾਂ। ਸੋ ਇਸ ਸੰਕਟ ਦਾ ਹੱਲ ਕੱਢਣ ਲਈ ਕੁਝ ਨੁਕਤੇ ਸਾਂਝੇ ਕੀਤੇ ਗਏ ਨੇ ਆਰਪੀ ਸਿੰਘ ਜੀ ਦੇ ਵੱਲੋਂ। ਸੋ ਹੋ ਸਕਦਾ ਹੈ ਕਿ ਕੌਮ ਉਹਨਾਂ ਨੁਕਤਿਆਂ ਤੇ ਵਿਚਾਰ ਕਰੇ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.